ਟ੍ਰੈਫਿਕ ਇਨਚਾਰਜ ਗੁਰਦਾਸਪੁਰ ਐਸਆਈ ਸਤਨਾਮ ਸਿੰਘ ਨੇ ਅੱਜ ਆਪਣੀ ਟੀਮ ਨਾਲ ਧਾਰੀਵਾਲ ਦੇ ਨਜ਼ਦੀਕ ਬਾਈਪਾਸ ਦੇ ਖੁੰਡੇ ਵਾਲੇ ਪੁਲ ਤੇ ਨਜ਼ਦੀਕ ਕੱਟੇ ਵਾਹਨਾਂ ਦੇ ਚਲਾਨਾ ਆਪਣਾ ਜਿਹੜੇ ਫੋਲਟ ਫਟਾਕੇ ਮਾਰਦੇ ਆ ਬਿਨਾ ਨੰਬਰ ਤੋਂ ਜਾਂ ਇੱਕ ਬੱਸ ਸੀਗੀ ਜਿਹਦੇ ਵਿੱਚ ਅਟੈਂਡੈਂਟ ਲੇਡੀ ਅਟੈਂਡੈਂਟ ਨਹੀਂ ਸੀ ਹੈਗਾ ਤੇ ਉਹਨਾਂ ਦੇ ਅਸੀਂ ਚਲਾਨਾ ਕੀਤੇ ਆ ਕੋਈ ਵੀ ਕਿਤੇ ਇਹ ਘਟਨਾ ਕਰਦੇ ਆ ਕੋਈ ਟਕਰਾ ਜਾਂਦੇ ਆ ਕਿਸ ਗੰਨੇ ਵਾਲੀ ਟਰਾਲੀ ਨਾਲ ਕਿਤੇ ਹੋਰ ਇਹਨਾਂ ਦਾ ਕੋਈ ਨੰਬਰ ਤੇ ਟ੍ਰੇਸ ਹੋ ਸਕੇ ਅਸੀਂ ਅੱਜ ਆਪਣੇ ਨਿੱਕੇ ਘੁੰਮੜੀ ਗਏ ਸੀ ਬਾਬਾ ਜੀ ਦੀ ਵਰਸੀ ਤੇ ਡਿਊਟੀ ਸਾਡੀ ਲੱਗੀ ਸੀ ਉੱਥੋਂ ਆਂਦਿਆਂ-ਆਂਦਿਆਂ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਅਸੀਂ ਰੋਜ਼ ਨਾਕੇ ਲਾਈਦਾ ਕੁੰਡੇ ਪੁਲ ਦੇ ਥੱਲੇ ਖੜੇ ਸੀ ਇੱਥੇ ਆਪਣਾ ਜਿਹੜੇ ਬੁਲਟ ਪਟਾਕੇ ਮਾਰਦੇ ਆ ਬਿਨਾਂ ਨੰਬਰ ਤੋਂ ਜਾਂ ਇੱਕ ਬੱਸ ਸੀਗੀ ਜਿਹਦੇ ਵਿੱਚ اٹੈਂਡੈਂਟ ਲੇਡੀ اٹੈਂਡੈਂਟ ਨਹੀਂ ਸੀ ਹੈਗਾ ਤੇ ਉਹਨਾਂ ਦੇ ਅਸੀਂ ਚਲਾਨ ਕੀਤੇ ਆ ਇਹ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਹੁਕਮ ਨੇ ਤੇ ਉਹ ਜਿਹਨਾਂ ਦੀ ਜਿਹੜੀ ਸਕੂਲ ਵਾਨ ਪਾਲਸੀ ਆ ਉਹਦੇ ਉਹਦੇ ਤਹਿਤ ਇਹਨਾਂ ਨਾਲ ਇਹਨਾਂ ਦੇ ਸੈਮੀਨਾਰ ਵੀ ਲੱਗਦੇ ਆ ਡੀਸੀ ਸਾਹਿਬ ਦੀ ਮੀਟਿੰਗ ਵੀ ਹੁੰਦੀ ਆ ਵਕ ਵਕ ਸਕੂਲਾਂ ਵਾਲਿਆਂ ਨੂੰ ਪਤਾ ਆ ਪੇ ਇਹਨਾਂ 'ਚ ਕੀ ਕੀ ਜੜੀਆਂ ਖਾਮੀਆਂ ਨੇ ਤੇ ਕੀ ਇਹਨਾਂ ਨੂੰ ਜਿਹੜੇ ਡਾਕੂਮੈਂਟ ਜਾਂ ਬੱਚੇ ਕਿੰਨੇ ਸਮਰੱਥਾ ਤੋਂ ਵੱਧ ਬੱਚੇ ਨਹੀਂ ਵਿੱਚ ਹੋਣੇ ਚਾਹੀਦੇ ਲੇਡੀ اٹੈਂਡੈਂਟ ਜਰੂਰ ਹੋਣਾ ਚਾਹੀਦਾ ਸਪੀਡ ਰੈਗੂਲੇਟਰ ਹੋਣਾ ਚਾਹੀਦਾ ਜਿਹੜੇ ਕੈਮਰੇ ਆ ਉਹ ਵਿੱਚ ਲਾਜ਼ਮੀ ਹੋਣੇ ਚਾਹੀਦੇ ਆ ਫਾਇਰ ਜਿਹੜਾ ਹੁੰਦਾ ਸਟੇਸ਼ਨ ਉਹ ਵੀ ਵਿੱਚ ਹੋਣਾ ਚਾਹੀਦਾ ਬਾਕੀ ਫਰਸਟ ایڈ ਬਾਕਸ ਹੋਣਾ ਚਾਹੀਦਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਵਿੱਚ ਮਤਲਬ ਜ਼ਰੂਰੀ ਨੇ ਤੁਸੀਂ ਦੇਖਿਆ ਹੀ ਹੈ ਜਿੱਥੇ ਨਾਕਾ ਲੱਗਾ ਹੈ ਉਧਰੋਂ ਤਾਂ ਫਿਰ ਇਹ ਇਹਨਾਂ ਨੂੰ ਪਤਾ ਲੱਗ ਜਾਂਦਾ ਉਧਰੋਂ ਘਟ ਜਾਂਦੇ ਨੇ ਪਰ ਸਾਡੇ ਨਾਕੇ ਦੇ ਦੌਰਾਨ ਜਿਹੜਾ ਕੋਈ ਆਂਦਾ ਇਦਾਂ ਦਾ ਜਿਹਦੇ ਵਿੱਚ ਜਿਹੜਾ ਟ੍ਰੈਫਿਕ ਦੀ ਵਾਇਲੇਸ਼ਨ ਕਰਦਾ ਉਹਦੇ ਅਸੀਂ ਕਾਨੂੰਨ ਮੁਤਾਬਕ ਲੋੜ ਅਨੁਸਾਰ ਜਿਹੜਾ ਉਹ ਚਲਾਨ ਕੱਟੀ ਤੇ ਉਹਨੂੰ ਵੀ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਇਹੋ ਹੀ ਅਪੀਲ ਕਰਦੇ ਹਾਂ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ ਇਹਨਾਂ ਨੂੰ ਅੰਡਰੇਜ ਵਾਲਿਆਂ ਨੂੰ ਨਾ ਦਿਓ ਕੋਈ ਵਹੀਕਲ ਤੇ ਬਾਕੀ ਇਹਨਾਂ ਦਾ ਲਾਇਸੈਂਸ ਵਗੈਰਾ ਬਣਾ ਕੇ ਪ੍ਰੋਪਰ ਇਹਨਾਂ ਨੂੰ ਹੈਲਮਟ ਪਵਾ ਕੇ ਜਿਹੜਾ ਇਹ ਤੋਰਨਾ ਚਾਹੀਦਾ ਉਹਨਾਂ ਦੀ ਸੇਫਟੀ ਜਿਹੜੀ ਹੈ ਮਾਪਿਆਂ ਨੂੰ ਵੀ ਰੱਖਣੀ ਚਾਹੀਦੀ ਹੈ ਕਾਰੋਬਾਰੀਆਂ ਨੂੰ ਇਹੋ ਅਪੀਲ ਕਰਨੇ ਆਂ ਭੀ ਆਪਣਾ ਕਾਰੋਬਾਰ ਤੇ ਤੁਸਾਂ ਕਰਨਾ ਹੀ ਆਰਕ ਨੇ ਪਰ ਜਿਹੜੀ ਨੰਬਰ ਪਲੇਟ ਹੈ ਖਾਸ ਕਰਕੇ ਪਿਛਲੀ ਨੰਬਰ ਪਲੇਟ ਜਿਹੜੀ ਹੈ ਉਹ ਜਿਹੜੀ ਹੋਣੀ ਜ਼ਰੂਰੀ ਹੈ ਗਾਂ ਧੁੰਦਾਂ ਦੇ ਦਿਨ ਆ ਰਹੇ ਨੇ ਸਿਆਲ ਦੇ ਦਿਨ ਨੇ ਤੇ ਕੋਈ ਵੀ ਕਿਤੇ ਇਹ ਘਟਨਾ ਕਰਦੇ ਆ ਕੋਈ ਟਕਰਾ ਜਾਂਦੇ ਆ ਕਿਸ ਗੰਨੇ ਵਾਲੀ ਟਰਾਲੀ ਨਾਲ ਕਿਤੇ ਹੋਰ ਤੇ ਇਹਨਾਂ ਦਾ ਕੋਈ ਨੰਬਰ ਤੇ ਟ੍ਰੇਸ ਹੋ ਸਕੇ ਨਹੀਂ ਤਾਂ ਟਿਪਰ ਤੇ ਸਾਰੇ ਇੱਕੋ ਜਿਹੇ ਹੁੰਦੇ ਨੇ